ਸਰ, ਅੱਜ ਜਿਹੜਾ ਚੋਟੀਆਂ ਦੇ ਵਿੱਚ ਨਾਕਾ ਲਾਇਆ ਗਿਆ ਹੈ, ਇਹ ਕਿਸ ਸੰਬੰਧ ਵਿੱਚ ਹੈ? ਜ਼ਿਲ੍ਹੇ ਦੇ ਵਿੱਚ ਕਿੰਨੇ ਨਾਕਾਬੰਦੀ ਕੀਤੀ ਗਈ ਹੈ, ਪੂਰੀ ਜਾਣਕਾਰੀ।
ਅੱਜ ਜਿਹੜਾ ਇਹ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਕ ਆਪਰੇਸ਼ਨ ਸੀਲ ਹੈ। ਇਸ ਤੋਂ ਪਹਿਲਾਂ 6 ਜਿਹੜਾ ਆਪਰੇਸ਼ਨ ਚੱਲ ਚੁੱਕੇ ਨੇ, ਇਹ ਸੱਤਵਾਂ ਆਪਰੇਸ਼ਨ ਆ ਜਿਹੜਾ 'ਚ ਨਾਕਾਬੰਦੀ ਕੀਤੀ ਗਈ ਹੈ ਚਾਰ ਜਗ੍ਹਾ, ਜਾਖਲ ਹੈ, ਚੋਟੀਆਂ, ਰਾਮਪੁਰ ਗਨੋਟਾ ਤੇ ਪਦਾਰਥ ਖੇੜਾ।
ਜੀ।
ਇੱਥੇ ਨਾਕਾ ਲਾ ਕੇ ਜਿਹੜੀ ਹੈਗੀ ਆ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ ਵਾਹਨਾਂ ਦੀ ਚੈਕਿੰਗ ਵਾਹਨ ਐਪ ਰਾਹੀਂ ਤੇ ਪਾਇਸ ਰਾਹੀਂ ਜਿਹੜੇ ਹੈਗੇ ਨੇ ਸ਼ੱਕੀ ਬੰਦਿਆਂ ਦੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ।
ਸਰ, ਇਹਦੇ ਵਿੱਚ ਕੋਈ ਐਸੇ ਵਿਅਕਤੀ ਵੀ ਪਾਏ ਗਏ ਨੇ ਜਾਂ ਕ੍ਰਿਮੀਨਲ ਹੋਣ ਜਾਂ ਕੁਛ ਇੱਦਾਂ ਦਾ ਕੋਈ ਨਜ਼ਰ ਆਇਆ ਅੱਜ ਤੱਕ?
ਮੈਂ ਚੈੱਕ ਕਰ ਰਿਹਾ ਗੱਡੀਆਂ ਵਗੈਰਾ, ਬੱਸਾਂ ਵਗੈਰਾ ਜਿਹੜੀਆਂ ਇਹ ਇੰਟਰਸਟੇਟ, ਸਪੈਸ਼ਲੀ ਜਿਹੜੇ ਚਾਰ ਨਾਕੇ ਇੰਟਰਸਟੇਟ ਤੇ ਲੱਗੇ ਹੋਏ ਨੇ, ਜਿਹੜੇ ਇਹਨਾਂ ਤੇ ਵਹੀਕਲਸ ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ।
ਸਰ, ਇਹਦਾ ਜਿਹੜਾ ਮਕਸਦ ਹੈਗਾ ਮੇਨ ਨਸ਼ਿਆਂ 'ਤੇ ਠੱਲ੍ਹ ਪਾਉਣਾ ਹੈਗਾ ਜਾਂ ਕ੍ਰਿਮੀਨਲ ਜਿਹੜੇ ਕੰਮ ਇੱਦਾਂ ਦੇ ਹੈਗੇ ਆ?
ਹਾਂ, ਨਸ਼ਿਆਂ ਤੇ ਠੱਲ ਪਾਉਣਾ, ਇਸੇ ਕਰਕੇ ਗੱਡੀਆਂ ਦੀ ਚੈਕਿੰਗ ਹੋ ਰਹੀ ਆ ਵੀ ਕਿਹੜੇ ਬੰਦੇ ਜਿਹੜੇ ਹੈਗੇ ਨੇ ਵੀ ਦੂਸਰੇ ਸਟੇਟਸ ਤੋਂ ਇੱਧਰ ਕੋਈ ਵਾਰਦਾਤ ਕਰਨ ਆਉਂਦੇ ਨੇ, ਤਾਂ ਹੀ ਇਸੇ ਕਰਕੇ ਪਾਇਸ ਐਪ ਯੂਜ਼ ਕੀਤਾ ਜਾਂਦਾ ਵੀ ਕੋਈ ਚੋਰੀ ਦਾ ਵਹੀਕਲ ਲਈ ਫਿਰਦਾ ਜਾਂ ਕੋਈ ਕ੍ਰਿਮੀਨਲ ਬੰਦੇ ਤੁਰੇ ਫਿਰਦੇ ਨੇ, ਉਹਨਾਂ ਦੀ ਸਪੈਸ਼ਲੀ ਚੈਕਿੰਗ ਕੀਤੀ ਜਾਂਦੀ।
ਠੀਕ ਹੈ ਸਰ।